ਮંત્રી ਰਵਨੀਤ ਬਿੱਟੂ ਅਤੇ ਉਹਨਾਂ ਦੇ ਕਰੀਬੀ ਕਾਰੋਬਾਰੀ ਅਤੇ ਸਿਆਸਤਦਾਨਾਂ ਲੈ ਕੇ ਪੁਲਿਸ ਦੇ ਹੁਣ ਅੜਿੱਕੇ ਚੜ ਗਏ ਨੇ ਤੇ ਦੱਸਦੀ ਹੈ ਕਿ ਕਈ ਕਰੀਬੀਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਹੁਣ ਉਥੇ ਹੀ ਰਵਨੀਤ ਬਿੱਟੂ ਨੂੰ ਵੀ ਚਖਣ ਦੀ ਤਿਆਰੀ ਕੀਤੀ ਜਾ ਰਹੀ ਹੈ ਤੇ ਜਿਸ ਨੂੰ ਲੈ ਕੇ ਪਹਿਲਾਂ ਹੀ ਰਵਨੀਤ ਬਿੱਟੂ ਦੇ ਵੱਲੋਂ ਲਾਈਵ ਹੋ ਕੇ ਵੱਡੇ ਖੁਲਾਸੇ ਕੀਤੇ ਗਏ ਨੇ ਤੇ ਉਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਗਰਜਦੇ ਹੋਏ ਰਵਨੀਤ ਬਿੱਟੂ ਫਿਰ ਤੋਂ ਨਜ਼ਰ ਆ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਮੇਰੇ ਸਾਥੀ ਮੇਰੇ ਕਰੀਬੀਆਂ ਦੀ ਗ੍ਰਿਫਤਾਰੀ ਕੀਤੀ ਗਈ ਤੇ ਜਿਸ ਤੋਂ ਬਾਅਦ ਪੰਜਾਬ ਸਰਕਾਰ ਦੀ ਸ਼ਰਿਆਮ ਤੱਕੇਸ਼ਾਈ ਦਿਖਾਈ ਦੇ ਰਹੀ ਹੈ ਤੇ ਜਿਸ ਨੂੰ ਲੈ ਕੇ ਦੱਸਿਆ ਕਿ ਪੂਰਾ ਮਾਮਲਾ ਫਿਰੋ ਨੂੰ ਲੈ ਕੇ ਸਾਹਮਣੇ ਆ ਰਿਹਾ ਤੇ ਉਥੇ ਹੀ ਕੁਝ ਕਾਰੋਬਾਰੀ ਉਹਨਾਂ ਦੇ ਕਰੀਬੀ ਸਿਆਸਤਦਾਨਾਂ ਨੂੰ ਪੁਲਿਸ ਪ੍ਰਸ਼ਾਸਨ ਲਗਾਤਾਰ ਉਹਨਾਂ ਦੇ ਘਰੇ ਰੇਡ ਮਾਰ ਰਹੀ ਹੈ ਤੇ ਗ੍ਰਿਫਤਾਰੀਆਂ ਜਿਹੜੀਆਂ ਕਿ ਲਗਾਤਾਰ ਕੀਤੀਆਂ ਜਾ ਰਹੀਆਂ ਨੇ ਤੇ ਉਥੇ ਹੁਣ ਰਵਨੀਤ ਬਿੱਟੂ ਦੇ ਵੱਲੋਂ ਕਹਿ ਦਿੱਤਾ ਗਿਆ ਹੈ ਕਿ ਮਾਨ ਸਾਹਿਬ ਤੱਕੇਸ਼ aí ਸ਼ਰਿਆਮ ਹੋ ਰਹੀ ਐ ਤੇ ਜਿਸ ਤੋਂ ਬਾਅਦ ਜੇਕਰ ਤੁਸੀਂ ਚਾਹੁੰਦੇ ਹੋ ਕਿ ਮੈਂ ਤੁਹਾਨੂੰ ਆਪਣੀ ਗ੍ਰਿਫਤਾਰੀ ਦਮਾਤ ਮੈਂ ਤੁਹਾਡੇ ਕੋਲ ਖੁਦ ਚੱਲ ਕੇ ਆਵਾਂਗਾ ਤੇ ਮੈਂ ਖੁਦ ਇਹ ਕਹਾਂਗਾ ਕਿ ਤੁਸੀਂ ਮੇਰੇ ਤੇ ਜੋ ਪਰਚਾ ਦਰਜ ਕਰਨਾ ਹੈ ਕਰ ਲਓ ਪਰੰਤੂ ਸ਼ਰਿਆਮ ਆਦਮੀ ਆ ਆਦਮੀ ਪਾਰਟੀ ਜਿਹੜੀ ਕਿ ਤੱਕੇਸ਼ aí ਕਰ ਰਹੀ ਐ ਤੇ ਜਿਸ ਨੂੰ ਲੈ ਕੇ ਹੁਣ ਰਮਨੀਤ ਬਿੱਟੂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੈ ਕੇ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਆਹ ਤੁਹਾਨੂੰ ਦੱਸਦੇ ਆ ਕਿ ਪੂਰਾ ਮਾਮਲਾ ਕੀ ਐ ਪਤਾ ਸਵੇਰ ਦਾ ਹੀ ਸੀ ਜੋ ਕੁਝ ਚੱਲ ਰਿਹਾ ਸੀ ਪਰ ਹੁਣ ਇਸ ਵੇਲੇ ਜਿਹੜੀ ਆ ਹੱਦ ਆ ਉਹ ਹੋ ਗਈ ਦੇਖੋ ਹਾਰੀ ਦਿੱਲੀ ਚ ਆਮ ਆਦਮੀ ਪਾਰਟੀ ਉੱਚ ਕੋਈ ਸ਼ੱਕ ਨਹੀਂ ਬੀਜੇਪੀ ਨੇ ਅਸੀਂ ਸਾਰਿਆਂ ਨੇ ਮਿਹਨਤ ਕੀਤੀ ਆ ਆਮ ਆਦਮੀ ਤੇ ਕੇਜਰੀਵਾਲ ਨੂੰ ਹਰਾਉਣ ਦੀ ਤੇ ਮਹਾਰਾਜਾ ਸਟੋਜ ਸਾਹਿਬ ਨੇ ਜਿਹੜੇ ਉਹ ਬਹੁਤ ਇਥੋਂ ਤੇਜ਼ ਹੋ ਕੇ ਗਏ ਨੇ ਸੀਸੀਐਮ ਦੀ ਕੁਰਸੀ ਬਚਾਉਣ ਲਈ ਜੋ ਕੁਝ ਵੀਰੇ ਖਿਲਾਫ ਮੈਂ ਹੈਰਾਨ ਹੋ ਗਿਆ ਤੁਸੀਂ ਮੈਂ ਇਹ ਨਹੀਂ ਕਹਿੰਦਾ ਤੁਸੀਂ ਚੀਫ ਮਿਨਿਸਟਰ ਉਹ ਮਹਾਰਾਜ ਮਹਾਰਾਜਾ ਸਤਾਉ ਜੂ ਹਿੰਮਤ ਹੈ ਤਾਂ ਮੇਰੇ ਤੇ ਘਰੋਂ ਨਾ ਐਫ ਆਈ ਆਰ ਦਰਜ ਮੇਰੇ ਤੇ ਘਰੋਂ ਪਰਚਾ ਦਰਜ ਤੁਸੀਂ ਲੁਧਿਆਣੇ 'ਚ ਇਸ ਵੇਲੇ ਰਜੀਵ ਰਾਜੇ ਤੇ ਉਹ ਬੱਚੇ ਨੇ ਤੁਸੀਂ ਸਾਰਾ ਡਾਟਾ ਮੰਗਾ ਕੇ ਵੀ ਲੁਧਿਆਣੇ ਦੇ ਵਿੱਚ ਜਾਂ ਪੰਜਾਬ 'ਚ ਕਿਹੜੇ ਕਿਹੜੇ ਲੋਕ ਨੇ ਜਿਹੜੇ ਮੇਰੇ ਨੇੜੇ ਆ ਤੇ ਤੁਸੀਂ ਇੱਕ ਕਾਰੋਬਾਰੀ ਇੱਕ ਇੰਡਸਟ੍ਰੀਅਲਿਸਟ ਜਿਹੜਾ ਮੇਰਾ ਯੂਥ ਵੇਲੇ ਦਾ ਮੇਰਾ ਦੋਸਤ ਆ ਤੇ ਉਹਦੇ ਉੱਤੇ ਤੁਸੀਂ ਅੱਜ ਹੁਣੀ ਉਹਦੇ ਮਾਮਾਬ ਬਜ਼ੁਰਗਾਂ ਦਾ ਮੈਨੂੰ ਟੈਲੀਫੋਨ ਆਇਆ ਵੀ ਸਾਡੇ ਬੇਟੇ ਤੇ ਜਿਹੜੇ ਵੱਡੇ ਕਾਰੋਬਾਰੀ ਨੇ ਉਹਨਾਂ ਦੇ ਉੱਤੇ ਐਕਸਟ੍ਰੈਸ਼ਨ ਦਾ ਵੀ ਆਹ ਨੰਬਰ ਤੋਂ ਜੇ ਇੱਕ ਟੈਲੀਫੋਨ ਆਇਆ ਇਹਦੇ ਉੱਤੇ ਉਹਨਾਂ ਨੇ ਫਰौती ਮੰਗੀ ਤੇ ਉਹਨਾਂ ਨੂੰ ਤੁਸੀਂ ਅੱਜ ਉਹ ਕਿਸੇ ਬੰਦੇ ਪੁਰਾਣੇ ਫੜੇ ਹੋਏ ਜਿਹੜੇ ਤੁਹਾਡੇ ਕ੍ਰਿਮੀਨਲ ਨੇ ਉਹ ਤੋਂ ਤੁਸੀਂ ਉਹਦੇ ਉੱਤੇ ਕਹਾ ਕੇ ਪੁਲਿਸ ਚੋਂ ਤੇ ਕੇਸ ਦਰਜ ਕਰਤਾ ਉਹਨੂੰ ਚੱਕ ਕੇ ਲੈ ਗਏ ਧੋਖੇ ਨਾਲ ਹੁਣ ਤੁਸੀਂ ਉਸ ਤੋਂ ਮਾ तकरीबन 10 ਜਗ੍ਹਾ ਤੇ ਜਿਹੜੇ ਮੇਰੇ ਦੋਸਤ ਮੇਰੇ ਪਾਰਟੀ ਨਾਲ ਜੁੜੇ ਹੋਏ ਬੰਦੇ ਐਸ ਵੇਲੇ ਤੁਹਾਡੀ ਪੁਲਿਸ 10 ਜਗ੍ਹਾ ਜਿਹੜੀ ਰੇਡ ਆ ਉਹ ਛੋਟੇ ਮੁੰਡਿਆਂ ਤੇ ਨੌਜਵਾਨਾਂ ਤੇ ਬੱਚਿਆਂ ਤੇ ਉਤੇ ਕਰ ਚੁੱਕੀ ਹੈ ਤੇ ਪਤਾ ਨਹੀਂ ਰਾਤ ਨੂੰ ਕਿੰਨਿਆਂ ਨੂੰ ਹੋਰ ਚੱਕਣਗੇ ਰੈਸਟ ਕਰਨਗੇ ਕਿਹੜੇ ਕਿਹੜੇ ਉਹਨਾਂ ਤੇ ਕੇਸ ਪਾਉਣਗੇ ਪਰ ਮੈਂ ਕਹਿੰਨਾ ਮੈਂ ਆਪ ਜਨਾਬ ਮੈਂ ਆਪ ਤੇਰੇ ਦਰਵਾਜੇ ਦੇ ਮੂਹਰੇ ਇਹ ਚੀਫ ਮਿਨਿਸਟਰੀਆਂ ਤਾਂ ਰਹਿੰਦੀਆਂ ਨਹੀਂ ਹੁੰਦੀਆਂ ਕਿੰਨਾ ਚਿਰ ਰਹਿਣਗੀਆਂ ਇਹ ਫੀਵਲ ਮਿਨਿਸਟਰੀਆਂ ਤੇ ਤੁਸੀਂ ਕਿਹਨੂੰ ਡਰਾ ਰਹੇ ਹੋ ਕਿਹਨੂੰ ਡਰਾਉਣ ਦੀ ਕੋਸ਼ਿਸ਼ ਕਰ ਰਹੇ ਹੋ ਜੇਲ੍ਹਾਂ ਤੋਂ ਕੋਈ ਡਰਦਾ ਹੈ ਤੇ ਮੈਂ ਆ ਪਾਰਲੀਮੈਂਟ ਸੈਸ਼ਨ ਖਤਮ ਹੋ ਜਾਏਗਾ ਦੋ ਤਿੰਨ ਦਿਨ ਦੀ ਗੱਲ ਆ ਤੇ ਮੈਂ ਆ ਆ ਕੇ ਚੀਫ ਮਿਨਿਸਟਰ ਤੁਹਾਡੇ ਘਰ ਦੇ ਬਾਹਰ ਜਿਹੜਾ ਤੁਸੀਂ ਕਿਲਾਬੰਦੀ ਕੀਤੀ ਆ ਜਿੱਥੇ ਤੁਸੀਂ ਅੰਦਰ ਲੁਕੇ ਰਹਿੰਦੇ ਹੋ ਜਿਹੜੇ ਮਹਿਲ 'ਚ ਮੈਂ ਆਹ ਬਾਹਰ ਆ ਕੇ ਤੁਹਾਡੇ ਸਾਰੀਆਂ ਗੱਲਾਂ ਕਰੂੰਗਾ ਤੇ মিডিਆ ਉੱਥੇ ਸੱਦ ਕੇ ਕਰੂੰਗਾ ਤੇ ਹਿੰਮਤ ਹੋਈ ਮੈਨੂੰ ਰੈਸਟ ਕਰ ਲਿਓ ਜੇ ਤਾਕਤ ਦੇ ਨਸ਼ੇ 'ਚ ਚੂਰ ਹੋਇਆ ਹਾਂ ਜੀ 'ਚ ਪਰ ਮੈਂ ਆਪ ਉੱਥੇ ਆ ਕੇ ਗ੍ਰਿਫਤਾਰੀ ਦਊਂਗਾ ਮੈਨੂੰ ਕੋਈ ਧਾਰਾ ਲਾ ਦਿਓ ਕਿਸੇ ਜੇਲ੍ਹ 'ਚ ਭੇਜ ਦਿਓ ਕੋਈ ਪਰਵਾਹ ਨਹੀਂ ਪਰ ਆ ਨਾਜਾਇਜ਼ ਕਿਸੇ ਦੇ ਬੱਚਿਆਂ ਦੀਆਂ ਜ਼ਿੰਦਗੀਆਂ ਖਰਾਬ ਕਰ ਰਹੀਆਂ ਇਹ ਕੋਰ ਡੇ ਵਰਗਿਆਂ ਤੋਂ ਆਸ ਨਹੀਂ ਸੀ ਪਰ ਇਹਦੇ ਨਾਲ ਕੋਈ ਫਰਕ ਨਹੀਂ ਪੈਣਾ ਸਾਡੇ ਨਾਲ ਹਜ਼ਾਰਾਂ ਲੱਖਾਂ ਲੋਕ ਜੁੜੇ ਆ ਉਹ ਲੋਕ ਜਿਹੜੇ ਆ ਜਿਨ੍ਹਾਂ ਨੇ ਸਰਦਾਰ ਬੀਨ ਸਿੰਘ ਜੀ ਦੇ ਨਾਲ ਗੋਲੀਆਂ ਤੋਂ ਨਹੀਂ ਡਰੇ ਇਹ ਉਹਨਾਂ ਦੀਆਂ ਅੱਗੇ ਪੀੜ੍ਹੀਆਂ ਆ ਇਹਨਾਂ ਨੇ ਐ ਡਰਨਾ ਨਹੀਂ ਤੁਸੀਂ ਕੀ ਕੇਸ ਕੀ ਆ ਬੇਲ ਹੋ ਜੂਗੀ ਕੋਰਟ ਚੋਂ ਦੋ ਦਿਨ ਬਾਅਦ ਛੁੱਟੇ ਆਣਗੇ ਚਾਰ ਦਿਨ ਬਾਅਦ ਛੁੱਟੇ ਆਣਗੇ ਫਿਰ ਕੀ ਹੋ ਜੂਗਾ ਉਹਦੇ ਨਾਲ ਪਰ ਮੈਂ ਉਹ ਸਾਰਿਆਂ ਦੇ ਹੱਥ ਜੋੜ ਕੇ ਮੈਂ ਜਿੰਨੇ ਵੀ ਚਾਹ ਰਜੀਵ ਰਾਜਾ ਨੇ ਚਾਹੇ ਹੋਰ ਰਾਤ ਨੂੰ ਅ ਜਿੰਨੇ ਵੀ ਗ੍ਰਿਫਤਾਰੇ ਕਰਨਗੇ ਜਾਂ ਕੱਲ ਨੂੰ ਕਰਨਗੇ ਮੈਂ ਇੱਕ ਉਹਨਾਂ ਦੇ ਮਾਪੇ-ਬਾਪ ਤੋਂ ਹੱਥ ਜੋੜ ਕੇ ਉਹਨਾਂ ਦੇ ਪਰਿਵਾਰ ਤੋਂ ਮੈਂ ਮਾਫੀ ਮੰਗਣਾ ਚਾਹੁੰਦਾ ਵੀ ਤੁਹਾਨੂੰ ਮੇਰੇ ਨਾਲ ਮੇਰੇ ਨਾਲ ਖੜਨ ਦਾ ਜਿਹੜਾ ਉਖ ਮਿਆਜਾ ਕੁਕਤਣਾ ਪੈ ਰਿਹਾ ਉਹ ਮੈਂ ਜਰੂਰ ਤੁਹ ਤੋਂ ਮਾਫੀ ਮੰਗਦਾ ਉਹਦਾ ਮੈਂ ਤੁਹਾਨੂੰ ਇਹ ਵੀ ਯਕੀਨ ਦਵਾਉਣਾ ਪ੍ਰਮਾਤਮਾ ਕਰੇਗਾ ਉਹਦਾ ਹਿਸਾਬ ਤੁਹਾਡੇ ਬੇਟਿਆਂ ਦਾ ਤੁਹਾਡੇ ਬੱਚਿਆਂ ਦਾ ਹਿਸਾਬ ਆ ਜਿਹੜਾ ਉਹ ਪਰਮਾਤਮਾ ਤੇ ਲੋਕ ਤੇ ਮੈਂ ਲਵਾਂਗਾ ਇਸ ਕਰਕੇ ਮੈਨੂੰ ਤੁਸੀਂ ਇਸ ਗੱਲ ਲਈ ਮਾਫ ਕਰਨਾ ਵੀ ਮੇਰੇ ਕਰਕੇ ਜਿਹੜੀ ਵੱਡੀ ਹਾਰ ਹੋਈ ਆ ਆਮ ਆਦਮੀ ਦੀ ਤੇ ਇਹ ਜਿਹੜਾ ਪੰਜਾਬੀ ਆਪਣੇ ਆਪ ਨੂੰ ਸੀਐਮ ਕਹਾਉਂਦਾ ਤੇ ਦੋਨੋਂ ਬਹਿ ਕੇ ਜਿਹੜੇ ਇਹ ਬੱਚਿਆਂ ਨੂੰ ਚੱਕਵਾ ਰਹੇ ਆ ਇਹ ਵਰਦੀ ਵਾਲਿਆਂ ਨੂੰ ਵੀ ਮੈਂ ਹੈਰਾਨ ਆ ਮੇਰੇ ਬੜੀ ਇੱਜ਼ਤ ਮਨ ਚ ਅੱਜ ਵੀ ਹੈਗੀ ਆ ਰਹੂਗੀ ਪਰ ਕੁਝ ਅਫਸਰ ਹੁੰਦੇ ਆ ਜਿਹੜੇ ਜਿਹੜੇ ਬਹੁਤ ਛੋਟੀਆਂ ਪੋਸਟਿੰਗਾਂ ਪਿੱਛੇ ਬਹੁਤ ਛੋਟੇ ਆਉਧੇਆਂ ਪਿੱਛੇ ਇਹ ਕੰਮ ਕਰਦੇ ਆ ਤੇ ਮੈਂ ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਨਾ ਵੀ ਤੁਹਾਡੇ ਵੀ ਪਰਿਵਾਰ ਨੇ ਤੁਹਾਡੇ ਵੀ ਬੱਚੇ ਆ ਕਿਸੇ ਨਾਲ ਬੇਇਨਸਾਫੀ ਨਾ ਕਰੋ ਇਹਦੇ ਪਿੱਛੇ ਰਹਿ ਕੇ ਤੁਸੀਂ ਤਾਂ ਰਹਿਣਾ ਏ ਇਹਨੇ ਤਾਂ ਚਲੇ ਜਾਣਾ ਜਾਂ 27 ਜਾਂ 27 ਤੋਂ ਪਹਿਲਾਂ ਇਹਦੀ ਤਾਂ ਛੁੱਟੀ ਹੋ ਜਾਣੀ ਆ ਤੁਸੀਂ ਅੱਗੇ ਵੀ ਨੌਕਰੀਆਂ ਕਰਨੀਆਂ ਤੁਸੀਂ ਵਰਦੀ ਇਸ ਲਈ ਪਾਈ ਆ ਵੀ ਇਨਸਾਫ ਦੇਣਾ ਹੈ ਪਰ ਜਿਹੜਾ ਤੁਸੀਂ ਇਹ ਬੱਚਿਆਂ ਨਾਲ ਇਹ ਛੋਟਿਆਂ ਬੱਚਿਆਂ ਨਾਲ ਉਹਨਾਂ ਦੀ ਜ਼ਿੰਦਗੀ ਖਰਾਬ ਕਰਨ ਲੱਗੇ ਹੋ ਲੱਭ ਲੱਭ ਕੇ ਰੇਡਾਂ ਮਾਰ ਰਹੇ ਹੋ ਲੱਭ ਲੱਭ ਕੇ ਉਹਨੂੰ ਚੱਕ ਰਹੇ ਹੋ ਤੇ ਰਜੀਵ ਰਾਜਾ ਹਮੇਸ਼ਾ ਪਰਿਵਾਰ ਦਾ ਹਿੱਸਾ ਏ ਮੈਂ ਉਹਦੀ ਵਾਈਫ ਉਹਦੇ ਬੱਚਿਆਂ ਨੂੰ ਉਹਦੇ ਪੇਰੈਂਟਸ ਨੂੰ ਕਹਿਣਾ ਚਾਹੁੰਦਾ ਹੁਣੀ ਮੇਰੀ ਗੱਲ ਹੋਈ ਆ ਕਿਉਂਕਿ ਉਹ ਉਹ ਮੈਂ ਕਹਿੰਦੀ ਇਹ ਮੇਰੇ ਕਰਕੇ ਆ ਤੁਹਾਡਾ ਬੱਚਾ ਇਹ じゃ ਕਿੱਥੇ ਆ ਉਹ ਤਾਂ ਆਪ ਤੁਹਾਡੀ ਕਰੋੜਾਂ ਦੀਆਂ ਇੰਡਸਟਰੀਆਂ ਐ ਮੈਨੂੰ ਮaaf ਕਰਦੇ ਹੋ ਮੇਰੇ ਕਰਕੇ ਤੁਹਾਨੂੰ ਇਹ ਸਹਿਣਾ ਪੈ ਰਿਹਾ ਪਰ ਮੈਂ ਫੇਰ ਕਹਿਣਾ ਇਹ ਜੇ ਲੜਾਈ ਸ਼ੁਰੂ ਕੀਤੀ ਆ ਤਾਂ ਭਾਈ ਸਾਹਿਬ ਹੱਕ 'ਚ ਬੱਦਣਾ ਸਿੱਖੋ ਇਹ ਪਿੱਛੋਂ ਵਾਰ ਕਰਕੇ ਭਗਵੰਤ ਮਾਨਸਿਆਂ ਇਹ ਪੰਜਾਬ ਨਹੀਂ ਗਾ ਫਿਰ ਫਿਰ ਇਹ ਲੜਾਈ ਇਹ ਚੂਹਿਆਂ ਗਿਦਣਾਂ ਵਾਲੀ ਲੜਾਈ ਆ ਇਹ ਪੰਜਾਬ ਆ ਜੇ ਕਰਨੀ ਆ ਤਾਂ ਮੂਰੇ ਆ ਕੇ ਕਰ ਮੈਂ ਆਪ ਮੂਰੇ ਆਉਂਗਾ ਪਾਰਲੀਮੈਂਟ ਦਾ ਸੈਸ਼ਨ ਖਤਮ ਹੋ ਜੇ ਤੇ ਮੈਂ ਆਪ ਕੋਠੀ ਦੇ ਬਾਹਰ ਗੇਟ ਖੋਲ ਨਹੀਂ ਅੰਦਰ ਆ ਕੇ ਗੱਲ ਕਰ ਲੂੰਗਾ ਨਹੀਂ ਖੋਲੇਗਾ ਬਾਹਰ ਮੀਡੀਆ ਮure ਗੱਲ ਕਰੂੰਗਾ ਤੇ ਇਸ ਕਰਕੇ ਆਪਣੀ ਜਿਹੜੀ ਵੀ ਇਹ ਹਰਕਤ ਕੀਤੀ ਆ ਇਹ ਤੁਹਾਨੂੰ ਮੁਬਾਰਕਬਾਦ ਤੁਹਾਡੀ ਆਮ ਆਦਮੀ ਨੂੰ ਮੁਬਾਰਕਬਾਦ ਪਰ ਮੈਂ ਇਹ ਇਸ ਕਰਕੇ ਗੱਲ ਕੀਤੀ ਮੈਂ ਤੇਰੇ ਕਰਕੇ ਨਹੀਂ ਗੱਲ ਕੀਤੀ ਨਾ ਮੈਂ ਕਿਸੇ ਪੁਲਿਸ ਅਫਸਰਾਂ ਕਰਕੇ ਕੀਤੀ ਆ ਇਹ ਗੱਲ ਮੈਨੂੰ ਕਰਨੀ ਤਾਂ ਪਈ ਵੀ ਉਹ ਬੱਚਿਆਂ ਦੇ ਉਹ ਬੱਚਿਆਂ ਦੇ ਜਿਨ੍ਹਾਂ ਦੇ ਤੁਸੀਂ ਇਹ ਜੜੀਆਂ ਐਫ ਆਈ ਆਰ ਪਰਚੇ ਦਰਜ ਕੀਤੇ ਆ ਲੁਟੇਰਾ ਬਣਾਇਆ ਉਹਨਾਂ ਨੂੰ ਗੁੰਡੇ ਬਣਾਇਆ ਐਕਸਟਰੈਸ਼ਨਿਸਟ ਬਣਾਇਆ ਉਹਨਾਂ ਦੇ ਪਰਿਵਾਰਾਂ ਤੇ ਉਹਨਾਂ ਦੇ ਕੀ ਅਸਰ ਪਊਗਾ ਉਹਨਾਂ ਦੇ ਬੱਚਿਆਂ ਤੇ ਕੀ ਅਸਰ ਪਊਗਾ ਇਸ ਕਰਕੇ ਮੈਨੂੰ ਇਹ ਗੱਲ ਕਹਿਣੀ ਪਈ ਬੋਲਣਾ ਪਿਆ ਇਹਨੇ ਰਾਤ ਨੂੰ ਤੇ ਅਗਲੀ ਗੱਲ ਦੇਖਾਂਗੇ ਕੀ ਸਵੇਰੇ ਕਿਹੜੇ ਕਿਹੜੇ ਬੱਚੇ ਨੌਜਵਾਨ ਤੁਸੀਂ ਹੋਰ ਚੱਕਦੇ ਹੋ ਫੜਦੇ ਹੋ ਕਿਉਂਕਿ ਜਿਨੇ ਆਪਣੇ ਬੱਚਿਆਂ ਦਾ ਪਰਵਾਹ ਨਾ ਕੀਤੀ ਹੋਵੇ